ਲਓ ਜੀ, ਹੁਣ ਤਾਂ ਵਿਆਹਾਂ ਵਾਲੇ ਫੰਕਸ਼ਨ 'ਚ ਹੋਣ ਲੱਗੀਆਂ ਅਜਿਹੀਆਂ ਘਟਨਾਵਾਂ ਕਿ ਜੇਕਰ ਤੁਹਾਡੇ ਵੀ ਘਰ ਦੇ ਵਿੱਚ ਵਿਆਹ ਰੱਖਿਆ ਹੋਇਆ ਤੇ ਮੈਰਿਜ ਪੈਲਸ ਵਿੱਚ ਜਾ ਰਹੇ ਹੋ ਤਾਂ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਿਆ ਜਾਵੇ, ਕਿਤੇ ਅਗਲਾ ਨਿਸ਼ਾਨਾ ਤੁਸੀਂ ਨਾ ਬਣ ਜਾਵੋ। ਲੁਧਿਆਣਾ ਦੇ ਵਿੱਚ ਚੋਰਾਂ ਦੇ ਹੌਸਲੇ ਇੰਨੇ ਕੁ ਬੁਲੰਦ ਨੇ, ਇਸ ਦਾ ਅੰਦਾਜ਼ਾ ਲੁਧਿਆਣਾ ਦੇ ਵਿੱਚ ਵਾਪਰੀ ਤਾਜ਼ੀ ਘਟਨਾ ਤੋਂ ਲਗਾਇਆ ਜਾ ਸਕਦਾ ਹੈ, ਜਿਸ ਦੇ ਵਿੱਚ ਵਿਆਹ ਦੇ ਫੰਕਸ਼ਨ ਦੇ ਵਿੱਚ ਲੜਕੀ ਦੇ ਪਿਤਾ ਦੇ ਹੱਥ ਦੇ ਵਿੱਚ ਫੜਿਆ ਗਹਿਣਿਆਂ ਦਾ ਬੈਗ, ਜਿਸ ਦੇ ਵਿੱਚ ਅਹ, ਸ਼ਗਨ ਵਾਲੇ ਲਿਫਾਫੇ ਵੀ ਸਨ, ਚੋਰ ਲੈ ਕੇ ਫਰਾਰ ਹੋ ਗਏ, ਜਿਸ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਉੱਥੇ ਇਸ ਘਟਨਾ ਤੋਂ ਬਾਅਦ ਲੜਕੀ ਦੇ ਪਿਤਾ ਤੇ ਪਰਿਵਾਰਕ ਅ, ਮੈਂਬਰਾਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਉਹ ਅ, ਵਿਆਹ ਦੇ ਵਿੱਚ ਜੋ ਉਹਨਾਂ ਦੇ ਕੋਲ ਗਹਿਣਿਆਂ ਦਾ ਤੇ ਸ਼ਗਨਾਂ ਦੇ ਨਾਲ ਭਰਿਆ ਬੈਗ ਸੀ, ਸਿਰਫ ਇੱਕ ਮਿੰਟ ਦੇ ਵਿੱਚ ਹੀ ਲੈ ਕੇ ਫਰਾਰ ਹੋ ਗਏ, ਜਿਸ ਦੀਆਂ ਤਸਵੀਰਾਂ ਦੇਖ ਕੇ ਉਹ ਵੀ ਹੈਰਾਨ ਹੋ ਗਏ ਤੇ ਉਹਨਾਂ ਨੇ ਪੁਲਿਸ ਤੋਂ ਇਨਸਾਫ ਦੀ ਮੰਗ ਕਰਦੇ ਹੋਏ ਚੋਰ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ।
ਸਗਨ ਲਗਾਉਣ ਵਾਸਤੇ ਅਸੀਂ ਇੱਥੇ ਆਏ ਸੀਗੇ ਬੇਟੀ ਨੂੰ, ਤੇ ਪਿਤਾ ਜੀ ਦੇ ਸਮਾਨ ਪਕੜਿਆ ਹੋਇਆ ਸੀਗਾ, ਆਪਣੀ ਕੁਰਸੀ ਤੇ ਰੱਖਿਆ ਦਾ ਸੀਗਾ।
ਹਾਂਜੀ ਹਾਂਜੀ ਹਾਂਜੀ।
ਉਹ ਇੱਕ ਮਿੰਟ, ਇੱਕ ਸੈਕਿੰਡ ਵਾਸਤੇ ਹੀ ਖੜੇ ਹੋਏ ਨੇ ਤੇ ਪਿੱਛੋਂ ਆਇਆ ਬੰਦਾ, ਉਹ ਬੈਗ ਚੁੱਕ ਕੇ ਨਾਲ ਹੀ ਭੱਜ ਗਿਆ। ਨਾਲ ਹੀ ਇਹਨਾਂ ਨੇ ਰੌਲਾ ਪਾਤਾ, ਸ- ਸਮਾਨ ਸਾਡਾ ਚੁੱਕਿਆ ਗਿਆ ਜੀ, ਬੈਗ ਲੈ ਕੇ ਬੰਦਾ ਭੱਜ ਗਿਆ।
ਕਹਿੰਦੇ ਸੀਸੀਟੀਵੀ
ਬੰਦਾ ਫੜਿਆ ਗਿਆ?
ਵਿਦ ਸੀਸੀਟੀਵੀ ਦੇ ਵਿੱਚ ਆ ਗਈ ਹੈ, ਫੁਟੇਜ ਆ ਗਈ ਹੈ ਜੀ ਉਹਦੀ।
ਤਸਵੀਰਾਂ ਵੀ ਕਹਿੰਦੇ। ਹਾਂਜੀ।
ਹੁਣ ਇਹਨਾਂ ਦੇ ਚਾਹੀਦਾ ਵਾ ਜਿਹੜੇ ਰਿਜ਼ੋਰਟ ਵਾਲੇ ਹੈਗੇ ਨੇ, ਇਹਨੂੰ ਸਾਰਾ ਵੈਰੀਫਾਈ ਕਰਨ, ਸਾਰੀ ਜਿਹੜੀ ਫੁਟੇਜ ਕੈਮਰੇ ਦੀ ਹੈਗੀ ਹੈ ਉਹ ਉਹਦੇ ਹਿਸਾਬ ਨਾਲ ਬੰਦਾ ਹੁਣ ਇਹਨਾਂ ਦੇ ਕੋਲ ਹੀ ਹੈਗਾ ਜਾਂ ਤੇ ਬੰਦਾ ਫਿਰ ਅਸੀਂ ਤੇ ਇਹੀ ਕਹਾਂਗੇ ਨਾ,
ਬੰਦਾ ਫਰਾਰ ਹੋ ਗਿਆ ਜੀ। ਤੇ ਇਹ
ਵੇਸ਼ ਪੂਜਾ ਕਿੱਦਾਂ ਦੀ ਸੀ?
ਵੇਸ਼ਭੂਸ਼ਾ ਉਹ ਬਿਲਕੁਲ ਜਿਸ ਤਰ੍ਹਾਂ ਫੌਜੀ ਕੱਟ ਉਹਨੇ ਕੀਤੀ ਹੋਈ ਹੈ, ਜਿਸ ਤਰ੍ਹਾਂ ਵੇਟਰਾਂ ਦੀ ਹੁੰਦੀ ਹੈ ਉਹ ਸੀਗੀ। ਉਹਨੇ ਆਪਣੇ ਕੋਟ ਜਿਹੜਾ ਹੱਥ 'ਚ ਫੜਿਆ ਦਾ ਸੀਗਾ, ਬੈਗ ਇਸ ਤਰ੍ਹਾਂ ਫੜ ਕੇ ਉੱਤੇ ਕੋਟ ਰੱਖ ਕੇ ਤੇ ਭੱਜ ਗਿਆ।
ਕੀ ਕੀ ਸੀਗਾ ਜੀ ਬੈਗ 'ਚ? ਕਿੰਨਾ ਕੁ ਨੁਕਸਾਨ ਹੋ
ਬੈਗ ਦੇ ਵਿੱਚ ਦੇਖੋ ਜੀ, ਜੋ ਰਿਸ਼ਤੇਦਾਰਾਂ ਨੇ ਸਾਰਿਆਂ ਨੇ ਜੇਵਰ ਪਾਇਆ ਬੱਚੀ ਨੂੰ, ਗੋਲਡ ਦੀ ਜਿਊਲਰੀ ਹੈ, ਸ਼ਗਨ ਵਾਲੇ ਲਿਫਾਫੇ ਨੇ ਸਾਰੇ ਉਹਦੇ ਵਿੱਚ, ਸਾਰਾ ਕੁਝ ਹੀ ਉਹਦੇ ਵਿੱਚ ਹੈਗਾ।
ਤੇ ਲਗਭਗ ਕਿੰਨੇ ਦਾ ਨੁਕਸਾਨ ਕਰ ਗਏ ਨੇ ਕਿ ਲਗਭਗ ਕਰੋੜ ਤੋਂ ਉੱਤੇ ਦੱਸੇ ਜਾ ਰਹੇ?
ਤਕਰੀਬਨ ਕਿੰਨਾ ਕੁ ਕਿੰਨੇ ਦਾ ਨੁਕਸਾਨ ਹੋ ਗਿਆ?
ਲਗਭਗ ਇਹਦੇ ਸ- ਆਸ-ਪਾਸ ਸਮਝ ਲਓ ਜੀ ਸਾਰੀਆਂ ਸਭ ਹੈਸੀਅਤਾਂ ਨੇ ਜਿਹੜੀਆਂ ਇੱਥੇ ਆਈਆਂ ਹੋਈਆਂ ਨੇ ਫੰਕਸ਼ਨ ਦੇ ਵਿੱਚ।
ਤੇ ਸੋਨਾ ਕਿੰਨਾ ਕੁ ਦੱਸੇ ਜਾ?
ਸੋਨਾ ਤੇ ਮੰਨ ਕੇ ਚਲੋ ਜੀ ਚਾਰ ਸੌ ਸਾਢੇ ਚਾਰ ਸੌ ਗ੍ਰਾਮ ਦੇ ਅੱਗੇ ਵਿੱਚ ਵਿੱਚ ਹੋਏਗਾ ਜੀ।
ਅੱਛਾ, ਪੁਲਿਸ ਮੌਕੇ ਤੇ ਪਹੁੰਚ ਗਈ ਆ?
ਹਾਂ, ਪੁਲਿਸ ਵਾਲੇ ਆ ਗਏ ਨੇ ਜੀ, ਆਪਣੀ ਕਾਰਵਾਈ ਹੁਣ ਦੇਖਦੇ ਆ ਹੁਣ ਕੀ ਕਰਕੇ ਦਿੰਦੇ ਨੇ ਸਾਨੂੰ ਕਾਰਵਾਈ।
ਅੱਛਾ, ਕੁਝ ਤੁਹਾਨੂੰ ਜਾਣਕਾਰੀ ਦਿੱਤੀ ਹੈ ਵੀ ਕਿੰਨੇ ਅਸੀਂ ਵੇਟਰ ਪੈਲਸ ਵੱਲੋਂ ਲੱਗੇ ਹੋਏ ਔਰ ਕਿੰਨੀ ਹੈ ਕਿੰਨੀ ਹੈ
ਕੁਛ ਨਹੀਂ ਜੀ, ਉਹ ਅਜੇ ਹਵਾ ਦੇ ਵਿੱਚ ਹੀ ਸਾਰੀਆਂ ਗੱਲਾਂ ਉਹਨਾਂ ਦੀਆਂ ਚੱਲਦੀਆਂ ਪਈਆਂ ਨੇ ਕਿ ਅਸੀਂ ਤੁਹਾਨੂੰ ਹੁਣੇ ਸਾਰੀ ਫੁਟੇਜ ਪ੍ਰੋਵਾਈਡ ਕਰਵਾਉਂਦੇ ਆ, ਇਹ ਕਰਦੇ ਆ, ਉਹ ਕਰਦੇ ਆ, ਪਰ ਅਜੇ ਤੱਕ ਸਾਨੂੰ ਇਸ ਗੱਲ ਨੂੰ ਅਹ, ਲਗਭਗ ਇੱਕ ਘੰਟੇ ਤੋਂ ਉੱਪਰ ਹੋ ਗਿਆ ਜੀ, ਇੱਕ ਘੰਟੇ ਤੋਂ ਉੱਪਰ ਹੋ ਗਿਆ।
ਰਿਜ਼ੋਰਟ ਵਾਲੇ ਮੰਨਦੇ ਕਿ ਉਹਨਾਂ ਦੇ ਵੇਟਰ ਹੈ?
ਅੱਛਾ, ਜਿੱਦਾਂ ਪਹਿਲਾਂ ਵੀ ਅਜਿਹੀਆਂ ਵਾਰਦਾਤਾਂ ਜਿਹੜੀਆਂ
ਰਿਜ਼ੋਰਟ ਵਾਲੇ ਕਹਿੰਦੇ ਤੁਹਾਡੇ ਗੈਸਟ ਨੇ, ਅਸੀਂ ਗੈਸਟ ਚੋਰ ਲੈ ਕੇ ਆਏ ਆ। ਤੁਸੀਂ ਆਪ ਦੱਸੋ ਨਾ।
ਸੀਸੀਟੀਵੀ ਦਿਖਾਈ ਉਹਨਾਂ ਨੂੰ ਤੁਸੀਂ?
ਸੀਸੀਟੀਵੀ ਦੇ ਵਿੱਚ ਉਹ ਉਹ ਬੰਦੇ ਆਪਣਾ ਦੇਖਣ, ਬੰਦਾ ਪਛਾਣਨ ਕੌਣ ਹੈਗਾ ਵਾ।
ਅੱਜ ਸਟਰਲਿੰਗ ਰਿਜ਼ੋਰਟ ਚ ਬਹੁਤ ਵਧੀਆ ਤਰ੍ਹਾਂ ਆਪਣਾ ਇੱਕ ਫੰਕਸ਼ਨ ਸੀ, ਫੈਮਿਲੀ ਫੰਕਸ਼ਨ ਸੀਗਾ। ਉਹਦੇ ਵਿੱਚ ਇੱਕ ਅਹ, ਸ਼ਰਾਰਤੀ ਅਨਸਰ ਨੇ ਜੋ ਬਹੁਤ ਤਕੜੀ ਵਾਰਦਾਤ ਕੀਤੀ ਹੈ। ਬਹੁਤ ਅਹ, ਸ਼ਰਾਰਤੀ ਅਨਸਰ ਸੀ ਇੱਕ, ਡੇਢ ਤੇ ਇੱਕ ਅੱਸੀ ਦੇ ਵਿੱਚ ਉਹਨਾਂ ਨੇ ਸਾਰਾ ਸੋਨਾ, ਬੈਗ, ਦੋ ਬੈਗ ਬਹੁਤ ਸ਼ਾਤਰ ਤਰੀਕੇ ਨਾਲ ਉਹ ਲੈ ਕੇ ਚਲਾ ਗਿਆ ਔਰ ਪਤਾ ਵੀ ਨਹੀਂ ਲੱਗਿਆ।
ਕਿੰਨੇ ਬੰਦੇ?
ਇੱਕ ਬੰਦਾ ਸੀ ਜੀ, ਸਿਟੀ ਹਾਂ, ਸਿਟੀ ਕੈਮਰੇ ਚ ਆਇਆ ਜੀ, ਵੇਟਰ ਸੀਗਾ, ਵੇਟਰ ਸੀਗਾ।
ਜਿਹੜਾ ਡੀਜੇ ਵਾਲਾ ਸੀਗਾ, ਵੇਟਰ ਸੀ ਡੀਜੇ?
ਉਹਨੇ ਆਪਣੀ ਆਪਣਾ ਜੋ ਲੈ ਕੇ ਚੱਲਦਾ ਹੈ, ਉਹਨੇ ਆਪਣੀ ਥਾਲੀ ਥੱਲੇ ਰੱਖੀ ਹੈ ਤੇ ਉਹ ਬੈਗ ਚੱਕਿਆ ਤੇ ਇੱਕਦਮ ਬਾਹਰ ਹੋ ਗਿਆ।
ਬਾਕੀ ਵੇਟਰ ਪਛਾਣਦੇ ਉਹਨੂੰ ਕਿ ਉਹ ਅਲੱਗ ਹੀ ਆਇਆ ਸੀ ਆਪਣਾ ਭੇਸ ਬਣਾ ਕੇ?
ਉਹ ਅਲੱਗ ਹੀ ਵੇਟਰ, ਇਹ ਅਲੱਗ ਹੀ ਵੇਟਰ ਸੀਗਾ ਜੀ।
ਭੇਸ ਬਣਾ ਕੇ।
ਲੱਗਦਾ ਕਿ ਮੈਂ ਦੀ ਮੈਨੇਜਮੈਂਟ ਦੀ ਜਿਹੜੀ ਰਿਸਪੌਂਸਿਬਿਲਟੀ ਬਣਦੀ ਹੈ ਜਦੋਂ ਇਹੋ ਜਿਹਾ ਕੋਈ ਫੰਕਸ਼ਨ ਹੋਵੇ, ਏਡਾ ਵੱਡਾ ਫੰਕਸ਼ਨ ਹੋਵੇ।
ਦੇਖੋ ਜੀ, ਮੈਨੇਜਮੈਂਟ ਦੀ ਪੂਰੀ ਰਿਸਪੌਂਸਿਬਿਲਟੀ ਹੋਣੀ ਚਾਹੀਦੀ ਹੈ। ਤੁਹਾਡੇ ਕਿਹੜੇ ਵੇਟਰ ਨੇ, ਤੁਹਾਡੇ ਕੀ ਚੀਜ਼ ਨੇ, ਕੋਈ ਕਿਹੜੇ ਬੰਦੇ ਨੇ ਤੁਹਾਡੇ। ਇਹਨਾਂ ਦੀ ਬਹੁਤ ਅਹ, ਨਿਖੇਧੀ ਅਸੀਂ ਕਹਿੰਦੇ ਆ ਸਟਰਲਿੰਗ ਰਿਜ਼ੋਰਟ ਦੀ। ਇਹਨਾਂ ਨੇ ਬਹੁਤ ਸਾਡਾ ਨੁਕਸਾਨ ਕੀਤਾ ਹੈ। ਜੋ ਵਿਆਹ ਸੀ, ਇੱਕ ਖੁਸ਼ੀ ਦਾ ਵੇਲਾ ਸੀ, ਇਹਨਾਂ ਨੇ ਸੋਗ ਦੇ ਵਿੱਚ ਪਾ ਛੱਡਿਆ ਸਾਡਾ।
ਬੰਦਾ ਫੜਿਆ ਗਿਆ ਕਿ ਨਹੀਂ?
ਅੱਛਾ, ਹੁਣ ਪੁਲਿਸ ਅਧਿਕਾਰੀ ਪਹੁੰਚੇ ਨੇ ਇੱਥੇ ਮੌਕੇ ਤੇ?
ਪੁਲਿਸ ਅਧਿਕਾਰੀ ਦਾ ਮੈਨੂੰ ਪਤਾ ਨਹੀਂ ਜੀ ਪਹੁੰਚੇ ਕਿ ਨਹੀਂ ਪਹੁੰਚੇ, ਤੇ ਸਾਡਾ ਬਹੁਤ ਤਕੜਾ ਨੁਕਸਾਨ ਹੋਇਆ ਜੀ।
ਕਿੰਨੇ ਦਾ ਕਿੰਨੇ ਦਾ ਨੁਕਸਾਨ ਸੀ, ਕਿੰਨੇ ਲਗਭਗ ਸੋਨਾ ਸੀ?
ਲਗਭਗ ਜੀ ਇੱਕ ਨੂੰ ਇੱਕ ਕਰੋੜ ਅੱਸੀ ਲੱਖ ਦਾ ਸੀਗਾ ਜੀ।
ਦੇਖੋ ਜੀ, ਮੇਰੇ ਨਾ ਪਰਿਵਾਰਿਕ ਇੱਕ ਫੰਕਸ਼ਨ ਸੀਗਾ, ਸੋ ਅਸੀਂ ਇੱਥੇ ਹੀ ਆ ਤੇ ਇੱਥੇ ਹੀ ਰਵਾਂਗੇ। ਜੇ ਕਿਤੇ ਸਟਰਲਿੰਗ ਰਿਜ਼ੋਰਟ ਵਾਲੇ ਦਾ ਵਹਿਮ ਹੋਵੇਗਾ ਵੀ ਅਸੀਂ ਇੱਥੋਂ ਚੱਲ ਜਾਂਗੇ, ਉਹਨਾਂ ਦਾ ਵਹਿਮ ਹੀ ਹੋਏਗਾ ਕਿ ਵੀ ਅਸੀਂ ਇੱਥੋਂ ਨਹੀਂ ਜਾਣ ਵਾਲੇ। ਅਸੀਂ ਗੇਟ ਉਦੋਂ ਤੱਕ ਨਹੀਂ ਪਾਰ ਕਰਾਂਗੇ ਜਦ ਤੱਕ ਕਿ ਉਹ ਚੋਰ ਇੱਥੇ ਲੱਭੇਗਾ ਨਹੀਂ। ਇਹਨਾਂ ਦਾ manager Shriman so and so Lucky Thakur ji, ਜੋ ਕਿ ਕਹਿੰਦੇ ਸੀ ਸਾਡਾ ਵੇਟਰ ਹੀ ਹੈ ਨਹੀਂ। ਅਸੀਂ ਉਹਨਾਂ ਨੂੰ ਕਿਹਾ ਕਿ ਵੀ ਅਸੀਂ ਹਾਰਡ ਡਿਸਕ ਲਿਆਨੇ ਕਿ ਵੀ ਪੁਰਾਣਾ ਪੱਚੀ ਤੀਹ ਦਿਨ, ਵੀਹ ਦਿਨ ਜਿਹੜਾ ਵੀ ਡਾਟਾ ਹੈ ਵੀ ਉਹਦਾ ਕਾਪੀ ਕਰਾ ਦਿਓ, ਵੀ ਜੇ ਉਹ ਕਾਪੀ ਦੇ ਵਿੱਚ ਉਹ ਬੰਦਾ ਲੱਭ ਗਿਆ ਤੇ ਉਹਦਾ ਰਿਸਪੌਂਸਿਬਲ ਕੌਣ ਹੋਇਆ?
ਇਹ ਤੁਸੀਂ ਵੀ ਜਾਣਦੇ ਹੋ ਤੇ ਜਿਹੜੀ ਵੀ ਜਨਤਾ ਤੁਹਾਡੇ ਸਰੋਤੇ ਨੇ, ਜਿਹੜੇ ਵੀ ਚੈਨਲ ਨਾਲ ਦੇਖ ਰਹੇ ਨੇ, ਉਹ ਵੀ ਜਾਣਦੇ ਨੇ, ਬੜਾ ਰੈਪੂਟੇਟਡ ਮੈਰਿਜ ਪੈਲੇਸ ਹੈ ਸਟਰਲਿੰਗ ਰਿਸੋਰਟਸ, ਚ ਉੱਤੇ ਵੀ ਇਹ ਜਿਹੇ ਹਾਦਸੇ ਹੋਣ ਲੱਗ ਪਏ ਤੇ ਲੁਧਿਆਣੇ ਦਾ ਜਿਹੜਾ ਇੱਕ ਵਪਾਰੀ ਹੈ, ਜਿਹੜਾ ਕਿ ਲੁਧਿਆਣੇ ਦਾ ਇੱਕ ਸਮਾਜਿਕ ਇੱਕ ਬੰਦਾ ਹੈ ਕਿ ਵਿਆਹ ਕਰਨ ਜੋ ਯੋਗ ਕਰਨਾ ਚਾਹੁੰਦਾ ਹੈ, ਉਹ ਕਿੱਥੇ ਜਾਏਗਾ?
ਖੈਰ, ਹੁਣ ਲੋਕ ਤਾਂ ਕਿਸੇ ਪਾਸੇ ਵੀ ਸੁਰੱਖਿਅਤ ਨਹੀਂ। ਜੇਕਰ ਵਿਆਹਾਂ ਦੇ ਅ, ਪ੍ਰੋਗਰਾਮਾਂ ਦੇ ਵਿੱਚ ਅਜਿਹੀਆਂ ਘਟਨਾਵਾਂ ਹੋਣਗੀਆਂ ਤਾਂ ਲੋਕ ਆਪਣੇ ਆਪ ਨੂੰ ਕਿਵੇਂ ਸੁਰੱਖਿਅਤ ਮਹਿਸੂਸ ਕਰ ਸਕਦੇ ਨੇ? ਹਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ। ਲਓ ਜੀ, ਹੁਣ ਤਾਂ ਵਿਆਹਾਂ ਵਾਲੇ ਫੰਕਸ਼ਨ 'ਚ ਹੋਣ ਲੱਗੀਆਂ ਅਜਿਹੀਆਂ ਘਟਨਾਵਾਂ ਕਿ ਜੇਕਰ ਤੁਹਾਡੇ ਵੀ ਘਰ ਦੇ ਵਿੱਚ ਵਿਆਹ ਰੱਖਿਆ ਹੋਇਆ ਤੇ ਮੈਰਿਜ ਪੈਲਸ ਵਿੱਚ ਜਾ ਰਹੇ ਹੋ ਤਾਂ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਿਆ ਜਾਵੇ, ਕਿਤੇ ਅਗਲਾ ਨਿਸ਼ਾਨਾ ਤੁਸੀਂ ਨਾ ਬਣ ਜਾਵੋ। ਲੁਧਿਆਣਾ ਦੇ ਵਿੱਚ ਚੋਰਾਂ ਦੇ ਹੌਸਲੇ ਇੰਨੇ ਕੁ ਬੁਲੰਦ ਨੇ, ਇਸ ਦਾ ਅੰਦਾਜ਼ਾ ਲੁਧਿਆਣਾ ਦੇ ਵਿੱਚ ਵਾਪਰੀ ਤਾਜ਼ੀ ਘਟਨਾ ਤੋਂ ਲਗਾਇਆ ਜਾ ਸਕਦਾ ਹੈ, ਜਿਸ ਦੇ ਵਿੱਚ ਵਿਆਹ ਦੇ ਫੰਕਸ਼ਨ ਦੇ ਵਿੱਚ ਲੜਕੀ ਦੇ ਪਿਤਾ ਦੇ ਹੱਥ ਦੇ ਵਿੱਚ ਫੜਿਆ ਗਹਿਣਿਆਂ ਦਾ ਬੈਗ, ਜਿਸ ਦੇ ਵਿੱਚ ਅਹ, ਸ਼ਗਨ ਵਾਲੇ ਲਿਫਾਫੇ ਵੀ ਸਨ, ਚੋਰ ਲੈ ਕੇ ਫਰਾਰ ਹੋ ਗਏ, ਜਿਸ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਉੱਥੇ ਇਸ ਘਟਨਾ ਤੋਂ ਬਾਅਦ ਲੜਕੀ ਦੇ ਪਿਤਾ ਤੇ ਪਰਿਵਾਰਕ ਅ, ਮੈਂਬਰਾਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹ ਅ, ਵਿਆਹ ਦੇ ਵਿੱਚ ਜੋ ਉਹਨਾਂ ਦੇ ਕੋਲ ਗਹਿਣਿਆਂ ਦਾ ਤੇ ਸ਼ਗਨਾਂ ਦੇ ਨਾਲ ਭਰਿਆ ਬੈਗ ਸੀ, ਸਿਰਫ ਇੱਕ ਮਿੰਟ ਦੇ ਵਿੱਚ ਹੀ ਲੈ ਕੇ ਫਰਾਰ ਹੋ ਗਏ, ਜਿਸ ਦੀਆਂ ਤਸਵੀਰਾਂ ਦੇਖ ਕੇ ਉਹ ਵੀ ਹੈਰਾਨ ਹੋ ਗਏ ਤੇ ਉਹਨਾਂ ਨੇ ਪੁਲਿਸ ਤੋਂ ਇਨਸਾਫ ਦੀ ਮੰਗ ਕਰਦੇ ਹੋਏ ਚੋਰ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ।
ਸ਼ਗਨ ਲਗਾਉਣ ਵਾਸਤੇ ਅਸੀਂ ਇੱਥੇ ਆਏ ਸੀਗੇ ਬੇਟੀ ਨੂੰ ਤੇ ਪਿਤਾ ਜੀ ਦੇ ਸਮਾਨ ਪਕੜਿਆ ਹੋਇਆ ਸੀਗਾ, ਆਪਣੀ ਕੁਰਸੀ ਤੇ ਰੱਖਿਆ ਦਾ ਸੀਗਾ।
ਹਾਂਜੀ ਹਾਂਜੀ ਹਾਂਜੀ
ਉਹ ਇੱਕ ਮਿੰਟ, ਇੱਕ ਸੈਕਿੰਡ ਵਾਸਤੇ ਹੀ ਖੜੇ ਹੋਏ ਨੇ ਤੇ ਪਿੱਛੋਂ ਆਇਆ ਬੰਦਾ, ਉਹ ਬੈਗ ਚੁੱਕ ਕੇ ਨਾਲ ਹੀ ਭੱਜ ਗਿਆ। ਨਾਲ ਹੀ ਇਹਨਾਂ ਨੇ ਰੌਲਾ ਪਾਤਾ, ਸ- ਸਮਾਨ ਸਾਡਾ ਚੁੱਕਿਆ ਗਿਆ ਜੀ, ਬੈਗ ਲੈ ਕੇ ਬੰਦਾ ਭੱਜ ਗਿਆ।
ਕਹਿੰਦੇ ਸੀਸੀਟੀਵੀ
ਬੰਦਾ ਫੜਿਆ ਗਿਆ?
ਵਿਦ ਸੀਸੀਟੀਵੀ ਦੇ ਵਿੱਚ ਆ ਗਈ ਹੈ, ਫੁਟੇਜ ਆ ਗਈ ਹੈ ਜੀ ਉਹਦੀ।
ਤਸਵੀਰਾਂ ਵੀ ਕਹਿੰਦੇ।
ਕੁਛ
ਹਾਂਜੀ।
ਹੁਣ ਇਹਨਾਂ ਦੇ ਚਾਹੀਦਾ ਵਾ ਜਿਹੜੇ ਰਿਜ਼ੋਰਟ ਵਾਲੇ ਹੈਗੇ ਨੇ, ਇਹਨੂੰ ਸਾਰਾ ਵੈਰੀਫਾਈ ਕਰਨ, ਸਾਰੀ ਜਿਹੜੀ ਫੁਟੇਜ ਕੈਮਰੇ ਦੀ ਹੈਗੀ ਹੈ ਉਹ
ਫੁਟੇਜ ਦੇ ਹਿਸਾਬ ਨਾਲ ਉਹ
ਬੰਦਾ ਫਰਾਰ ਹੋ ਗਿਆ ਜੀ।
ਉਹਦੇ ਹਿਸਾਬ ਨਾਲ ਹੀ ਬੰਦਾ ਹੁਣ ਇਹਨਾਂ ਦੇ ਕੋਲ ਹੀ ਹੈਗਾ ਜਾਂ ਤੇ ਬੰਦਾ ਫਿਰ
ਸਰ ਲੱਗ
ਤੇ ਇਹ ਵੇਟਰ ਸੀਗਾ?
ਅਸੀਂ ਤੇ ਇਹੀ ਕਵਾਂਗੇ ਨਾ।
ਵੇਸ਼ਭੂਸ਼ਾ ਕਿੱਦਾਂ ਦੀ ਸੀ?
ਵੇਸ਼ਭੂਸ਼ਾ ਉਹ ਬਿਲਕੁਲ ਜਿਸ ਤਰ੍ਹਾਂ ਫੌਜੀ ਕੱਟ ਉਹਨੇ ਕੀਤੀ ਹੋਈ ਹੈ, ਜਿਸ ਤਰ੍ਹਾਂ ਵੇਟਰਾਂ ਦੀ ਹੁੰਦੀ ਹੈ ਉਹ ਸੀਗੀ। ਉਹਨੇ ਆਪਣੇ ਕੋਟ ਜਿਹੜਾ ਹੱਥ 'ਚ ਫੜਿਆ ਦਾ ਸੀਗਾ, ਬੈਗ ਇਸ ਤਰ੍ਹਾਂ ਫੜ ਕੇ ਉੱਤੇ ਕੋਟ ਰੱਖ ਕੇ ਤੇ ਭੱਜ ਗਿਆ।
ਕੀ ਕੀ ਸੀਗਾ ਜੀ ਬੈਗ 'ਚ? ਕਿੰਨਾ ਕੁ ਨੁਕਸਾਨ ਹੋ
ਬੈਗ ਦੇ ਵਿੱਚ ਦੇਖੋ ਜੀ, ਜੋ ਰਿਸ਼ਤੇਦਾਰਾਂ ਨੇ ਸਾਰਿਆਂ ਨੇ ਜੇਵਰ ਪਾਇਆ ਬੱਚੀ ਨੂੰ, ਗੋਲਡ ਦੀ ਜਿਊਲਰੀ ਹੈ, ਸ਼ਗਨ ਵਾਲੇ ਲਿਫਾਫੇ ਨੇ ਸਾਰੇ ਉਹਦੇ ਵਿੱਚ, ਸਾਰਾ ਕੁਝ ਹੀ ਉਹਦੇ ਵਿੱਚ ਹੈਗਾ।
ਗੋਲਡ ਜੁਐਲਰੀ ਸੀ। ਤੇ ਲਗਭਗ ਕਿੰਨੇ ਦਾ ਨੁਕਸਾਨ ਕਰ ਗਏ ਨੇ ਕਿ ਲਗਭਗ ਕਰੋੜ ਤੋਂ ਉੱਤੇ ਦੱਸੇ ਜਾ ਰਹੇ?
ਤਕਰੀਬਨ ਕਿੰਨਾ ਕੁ ਕਿੰਨੇ ਦਾ ਨੁਕਸਾਨ ਹੋ ਗਿਆ?
ਲਗਭਗ ਇਹਦੇ ਸ- ਆਸ-ਪਾਸ ਸਮਝ ਲਓ ਜੀ ਸਾਰੀਆਂ ਸਭ ਹੈਸੀਅਤਾਂ ਨੇ ਜਿਹੜੀਆਂ ਇੱਥੇ ਆਈਆਂ ਹੋਈਆਂ ਨੇ ਫੰਕਸ਼ਨ ਦੇ ਵਿੱਚ।
ਤੇ ਸੋਨਾ ਕਿੰਨਾ ਕੁ ਦੱਸਿਆ ਜਾ?
ਸੋਨਾ ਤੇ ਮੰਨ ਕੇ ਚਲੋ ਜੀ ਚਾਰ ਸੌ ਸਾਢੇ ਚਾਰ ਸੌ ਗ੍ਰਾਮ ਦੇ ਅੱਗੇ ਅਹ ਵਿੱਚ ਵਿੱਚ ਹੋਏਗਾ ਜੀ।
ਅੱਛਾ, ਪੁਲਿਸ ਮੌਕੇ ਤੇ ਪਹੁੰਚ ਗਈ ਆ?
ਹਾਂ, ਪੁਲਿਸ ਵਾਲੇ ਆ ਗਏ ਨੇ ਜੀ, ਆਪਣੀ ਕਾਰਵਾਈ ਹੁਣ ਦੇਖਦੇ ਆ ਹੁਣ ਕੀ ਕਰਕੇ ਦਿੰਦੇ ਨੇ ਸਾਨੂੰ ਕਾਰਵਾਈ।
ਅੱਛਾ, ਕੁਝ ਤੁਹਾਨੂੰ ਜਾਣਕਾਰੀ ਦਿੱਤੀ ਹੈ ਵੀ ਕਿੰਨੇ ਅਸੀਂ ਵੇਟਰ ਪੈਲਸ ਵੱਲੋਂ ਲੱਗੇ ਹੋਏ ਔਰ ਕਿੰਨੀ ਹੈ ਕਿੰਨੀ ਹੈ?
ਕੁਛ ਨਹੀਂ ਜੀ, ਉਹ ਅਜੇ ਹਵਾ ਦੇ ਵਿੱਚ ਹੀ ਸਾਰੀਆਂ ਗੱਲਾਂ ਉਹਨਾਂ ਦੀਆਂ ਚੱਲਦੀਆਂ ਪਈਆਂ ਨੇ ਕਿ ਅਸੀਂ ਤੁਹਾਨੂੰ ਹੁਣ ਇਹ ਸਾਰੀ ਫੁਟੇਜ ਪ੍ਰੋਵਾਈਡ ਕਰਵਾਉਂਦੇ ਆ, ਇਹ ਕਰਨੇ ਆ, ਉਹ ਕਰਨੇ, ਪਰ ਅਜੇ ਤੱਕ ਸਾਨੂੰ ਇਸ ਗੱਲ ਨੂੰ ਅਹ, ਲਗਭਗ ਇੱਕ ਘੰਟੇ ਤੋਂ ਉੱਪਰ ਹੋ ਗਿਆ ਜੀ, ਇੱਕ ਘੰਟੇ ਤੋਂ ਉੱਪਰ ਹੋ ਗਿਆ।
ਰਿਜ਼ੋਰਟ ਵਾਲੇ ਮੰਨਦੇ ਜੀ ਉਹਨਾਂ ਦੇ ਵੇਟਰ ਹੈ?
ਅੱਛਾ, ਜਿੱਦਾਂ ਪਹਿਲਾਂ ਵੀ ਅਜਿਹੀਆਂ ਵਾਰਦਾਤਾਂ ਜਿਹੜੀਆਂ
ਰਿਜ਼ੋਰਟ ਵਾਲੇ ਕਹਿੰਦੇ ਤੁਹਾਡੇ ਗੈਸਟ ਨੇ, ਅਸੀਂ ਗੈਸਟ ਚੋਰ ਲੈ ਕੇ ਆਏ ਆ। ਤੁਸੀਂ ਆਪ ਦੱਸੋ ਨਾ।
ਸੀਸੀਟੀਵੀ ਦਿਖਾਈ ਉਹਨਾਂ ਨੂੰ ਤੁਸੀਂ?
ਸੀਸੀਟੀਵੀ ਦੇ ਵਿੱਚ ਉਹ ਉਹ ਬੰਦੇ ਆਪਣਾ ਦੇਖਣ, ਬੰਦਾ ਪਛਾਣਨ ਕੌਣ ਹੈਗਾ ਵਾ।
ਅੱਜ ਸਟਰਲਿੰਗ ਰਿਜ਼ੋਰਟ ਚ ਬਹੁਤ ਵਧੀਆ ਤਰ੍ਹਾਂ ਆਪਣਾ ਇੱਕ ਫੰਕਸ਼ਨ ਸੀ, ਫੈਮਿਲੀ ਫੰਕਸ਼ਨ ਸੀਗਾ। ਉਹਦੇ ਵਿੱਚ ਇੱਕ ਅਹ, ਸ਼ਰਾਰਤੀ ਅਨਸਰ ਨੇ ਜੋ ਬਹੁਤ ਤਕੜੀ ਵਾਰਦਾਤ ਕੀਤੀ ਹੈ। ਬਹੁਤ ਅਹ, ਸ਼ਰਾਰਤੀ ਅਨਸਰ ਸੀ ਇੱਕ, ਡੇਢ ਤੇ ਇੱਕ ਅੱਸੀ ਦੇ ਵਿੱਚ ਉਹਨਾਂ ਨੇ ਸਾਰਾ ਸੋਨਾ, ਬੈਗ, ਦੋ ਬੈਗ ਬਹੁਤ ਸ਼ਾਤਰ ਤਰੀਕੇ ਨਾਲ ਉਹ ਲੈ ਕੇ ਚਲਾ ਗਿਆ ਔਰ ਪਤਾ ਵੀ ਨਹੀਂ ਲੱਗਿਆ।
ਕਿੰਨੇ ਬੰਦੇ?
ਇੱਕ ਬੰਦਾ ਸੀ ਜੀ, ਸੀਟੀ ਹਾਂ, ਸੀਟੀ ਕੈਮਰੇ ਚ ਆਇਆ ਜੀ, ਵੇਟਰ ਸੀਗਾ, ਵੇਟਰ ਸੀਗਾ।
ਕਿਵੇਂ ਡੀਜੇ ਵਾਲਾ ਸੀਗਾ ਵੇਟਰ ਸੀ ਡੀਜੇ?
ਉਹਨੇ ਆਪਣੀ ਆਪਣਾ ਜੋ ਲੈ ਕੇ ਚੱਲਦਾ ਹੈ, ਉਹਨੇ ਆਪਣੀ ਥਾਲੀ ਥੱਲੇ ਰੱਖੀ ਹੈ ਤੇ ਉਹ ਬੈਗ ਚੱਕਿਆ ਤੇ ਇੱਕਦਮ ਬਾਹਰ ਹੋ ਗਿਆ।
ਬਾਕੀ ਵੇਟਰ ਪਛਾਣਦੇ ਉਹਨੂੰ ਕਿ ਉਹ ਅਲੱਗ ਹੀ ਆਇਆ ਸੀ ਆਪਣਾ ਭੇਸ ਬਣਾ ਕੇ?
ਉਹ ਅਲੱਗ ਹੀ ਵੇਟਰ, ਇਹ ਅਲੱਗ ਹੀ ਵੇਟਰ ਸੀਗਾ ਜੀ।
ਭੇਸ ਬਣਾ ਕੇ।
ਲੱਗਦਾ ਕਿ ਮੈਂ ਮੈਨੇਜਮੈਂਟ ਦੀ ਜਿਹੜੀ ਰਿਸਪੌਂਸਿਬਿਲਟੀ ਬਣਦੀ ਹੈ ਜਦੋਂ ਇਹੋ ਜਿਹਾ ਕੋਈ ਫੰਕਸ਼ਨ ਹੋਵੇ, ਏਡਾ ਵੱਡਾ ਫੰਕਸ਼ਨ ਹੋਵੇ।
ਦੇਖੋ ਜੀ, ਮੈਨੇਜਮੈਂਟ ਦੀ ਪੂਰੀ ਰਿਸਪੌਂਸਿਬਿਲਟੀ ਹੋਣੀ ਚਾਹੀਦੀ ਹੈ। ਤੁਹਾਡੇ ਕਿਹੜੇ ਵੇਟਰ ਨੇ, ਤੁਹਾਡੇ ਕੀ ਚੀਜ਼ ਨੇ, ਕੋਈ ਕਿਹੜੇ ਬੰਦੇ ਨੇ ਤੁਹਾਡੇ ਇਹਨਾਂ ਦੀ ਬਹੁਤ ਨਿਖੇਧੀ ਅਸੀਂ ਕਹਿੰਦੇ ਆ ਸਟਰਲਿੰਗ ਰਿਜ਼ੋਰਟ ਦੀ, ਇਹਨਾਂ ਨੇ ਬਹੁਤ ਸਾਡਾ ਨੁਕਸਾਨ ਕੀਤਾ ਹੈ। ਜੋ ਵਿਆਹ ਸੀ, ਇੱਕ ਖੁਸ਼ੀ ਦਾ ਵੇਲਾ ਸੀ, ਇਹਨਾਂ ਨੇ ਸੋਗ ਦੇ ਵਿੱਚ ਪਾ ਛੱਡਿਆ ਸਾਡਾ।
ਅੱਛਾ, ਹੁਣ ਪੁਲਿਸ ਅਧਿਕਾਰੀ ਪਹੁੰਚੇ ਨੇ ਇੱਥੇ ਮੌਕੇ ਤੇ?
ਪੁਲਿਸ ਅਧਿਕਾਰੀ ਦਾ ਮੈਨੂੰ ਪਤਾ ਨਹੀਂ ਜੀ ਪਹੁੰਚੇ ਕਿ ਨਹੀਂ ਪਹੁੰਚੇ, ਤੇ ਸਾਡਾ ਬਹੁਤ ਤਕੜਾ ਨੁਕਸਾਨ ਹੋਇਆ ਜੀ।
ਕਿੰਨੇ ਦਾ ਕਿੰਨੇ ਦਾ ਨੁਕਸਾਨ ਸੀ, ਕਿੰਨੇ ਲਗਭਗ ਸੋਨਾ ਸੀ?
ਲਗਭਗ ਜੀ ਇੱਕ ਨੂੰ ਇੱਕ ਕਰੋੜ ਅੱਸੀ ਲੱਖ ਦਾ ਸੀਗਾ ਜੀ।
ਦੇਖੋ ਜੀ, ਮੇਰੇ ਨਾ ਪਰਿਵਾਰਿਕ ਇੱਕ ਫੰਕਸ਼ਨ ਸੀਗਾ, ਸੋ ਅਸੀਂ ਇੱਥੇ ਹੀ ਆ ਤੇ ਇੱਥੇ ਹੀ ਰਵਾਂਗੇ। ਜੇ ਕਿਤੇ ਸਟਰਲਿੰਗ ਰਿਜ਼ੋਰਟਸ ਵਾਲੇ ਦਾ ਵਹਿਮ ਹੋਵੇਗਾ ਕਿ ਅਸੀਂ ਇੱਥੋਂ ਚੱਲ ਜਾਂਗੇ, ਉਹਨਾਂ ਦਾ ਵਹਿਮ ਹੀ ਹੋਏਗਾ ਕਿ ਵੀ ਅਸੀਂ ਇੱਥੋਂ ਨਹੀਂ ਜਾਣ ਵਾਲੇ। ਅਸੀਂ ਗੇਟ ਉਦੋਂ ਤੱਕ ਨਹੀਂ ਪਾਰ ਕਰਾਂਗੇ ਜਦ ਤੱਕ ਕਿ ਉਹ ਚੋਰ ਇੱਥੇ ਲੱਭੇਗਾ ਨਹੀਂ। ਇਹਨਾਂ ਦਾ ਮੈਨੇਜਰ ਸ਼੍ਰੀਮਾਨ ਸੋ ਐਂਡ ਸੋ ਲੱਕੀ ਠਾਕੁਰ ਜੀ, ਜੋ ਕਿ ਕਹਿੰਦੇ ਸੀ ਸਾਡਾ ਵੇਟਰ ਹੀ ਹੈ ਨਹੀਂ। ਅਸੀਂ ਉਹਨਾਂ ਨੂੰ ਕਿਹਾ ਕਿ ਵੀ ਅਸੀਂ ਹਾਰਡ ਡਿਸਕ ਲਿਆਨੇ ਕਿ ਵੀ ਪੁਰਾਣਾ ਪੱਚੀ ਤੀਹ ਦਿਨ, ਵੀਹ ਦਿਨ ਜਿਹੜਾ ਵੀ ਡਾਟਾ ਹੈ ਵੀ ਉਹਦਾ ਕਾਪੀ ਕਰਾ ਦਿਓ, ਵੀ ਜੇ ਉਹ ਕਾਪੀ ਦੇ ਵਿੱਚ ਉਹ ਬੰਦਾ ਲੱਭ ਗਿਆ ਤੇ ਉਹਦਾ ਰਿਸਪੌਂਸਿਬਲ ਕੌਣ ਹੋਇਆ? ਇਹ ਤੁਸੀਂ ਵੀ ਜਾਣਦੇ ਹੋ ਤੇ ਜਿਹੜੀ ਵੀ ਜਨਤਾ ਤੁਹਾਡੇ ਸਰੋਤੇ ਨੇ, ਜਿਹੜੇ ਵੀ ਚੈਨਲ ਨਾਲ ਦੇਖ ਰਹੇ ਨੇ, ਉਹ ਵੀ ਜਾਣਦੇ ਨੇ। ਬੜਾ ਰੈਪੂਟੇਟਡ ਮੈਰਿਜ ਪੈਲੇਸ ਹੈ ਸਟਰਲਿੰਗ ਰਿਸੋਰਟਸ, ਚ ਉੱਤੇ ਵੀ ਇਹ ਜਿਹੇ ਹਾਦਸੇ ਹੋਣ ਲੱਗ ਪਏ ਤੇ ਲੁਧਿਆਣੇ ਦਾ ਜਿਹੜਾ ਇੱਕ ਵਪਾਰੀ ਹੈ, ਜਿਹੜਾ ਕਿ ਲੁਧਿਆਣੇ ਦਾ ਇੱਕ ਸਮਾਜਿਕ ਇੱਕ ਬੰਦਾ ਹੈ ਕਿ ਵਿਆਹ ਕਰਨ ਜੋ ਯੋਗ ਕਰਨਾ ਚਾਹੁੰਦਾ ਹੈ, ਉਹ ਕਿੱਥੇ ਜਾਏਗਾ?
ਖੈਰ, ਹੁਣ ਲੋਕ ਤਾਂ ਕਿਸੇ ਪਾਸੇ ਵੀ ਸੁਰੱਖਿਅਤ ਨਹੀਂ। ਜੇਕਰ ਵਿਆਹਾਂ ਦੇ ਅ, ਪ੍ਰੋਗਰਾਮਾਂ ਦੇ ਵਿੱਚ ਅਜਿਹੀਆਂ ਘਟਨਾਵਾਂ ਹੋਣਗੀਆਂ ਤਾਂ ਲੋਕ ਆਪਣੇ ਆਪ ਨੂੰ ਕਿਵੇਂ ਸੁਰੱਖਿਅਤ ਮਹਿਸੂਸ ਕਰ ਸਕਦੇ ਨੇ? ਹਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।